ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਗੁਰਦੁਆਰਾ ਡੇਰਾ ਸਾਹਿਬ ਕਰਤਾਰਪੁਰ, ਪਾਕਿਸਤਾਨ, ਲਾਹੌਰ, ਪਾਕਿਸਤਾਨ, ਕਰਤਾਰਪੁਰ ਸਾਹਿਬ, ਜਿਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਉੱਚੀ ਤੇ ਸੁੱਚੀ ਕਮਾਈ ਕੀਤੀ ਸੀ, ਧਰਮ ਦੀ ਕਿਰਤ ਕੀਤੀ ਸੀ। ਇਹ ਹੈ ਕੋਰੀਡੋਰ ਡੇਰਾ ਸਾਹਿਬ, ਚੋਲਾ ਸਾਹਿਬ, ਉੱਥੇ ਕੋਰੀਡੋਰ ਬਣਿਆ। ਜਿਹੜੇ ਜਿਹੜੇ ਇਹ ਚਿੱਟੀ ਲਾਈਨ ਹੈ ਜਿਹੜੀ, ਇਹ ਪਾਕਿਸਤਾਨ ਦੀ ਹੈ ਤੇ ਇਹ ਖੱਟੀ ਲਾਈਨ ਹੈ ਆਪਣੀ ਇੰਡੀਆ ਦੀ ਹੈ। ਉਹ ਜਿਹੜੀ ਸਾਹਮਣੇ ਝੰਡੀ ਲੱਗੀ ਆ ਜੀ, ਇਹ ਝੰਡੀ ਤੋਂ ਪਰਲੇ ਪਾਸੇ ਪਾਕਿਸਤਾਨ ਦੀ ਜ਼ਮੀਨ ਆ ਤੇ ਆ ਜਿਹੜੀ ਆ ਝੰਡੀ ਤੋਂ ਪਰਲੇ ਪਾਸੇ ਆਪਣੀ ਤਾਰ ਦੇ ਅੰਦਰ, ਇਹ ਆਪਣੀ ਇੰਡੀਆ ਦੀ ਜ਼ਮੀਨ ਹੈ ਜੀ। ਉਹ ਜ਼ੀਰੋ ਲਾਈਨ ਹੈ। ਤੇ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ ਜੀ। ਇਹ ਸਾਹਮਣੇ ਰਾਵੀ ਦਰਿਆ ਹੈ ਜੀ। ਇਹ ਫੋਰਸ ਲੱਗੀ ਹੋਈ ਆ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ, ਬੀਨਾ ਵੀ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ।